ਹਾਂ ਹਾਂ ਪਲੀਜ਼ ਪਲੀਜ਼ ਹਾਂਜੀ ਦੱਸੋ ਕੀ ਪੁੱਛਣਾ ਚਾਹੁੰਦੇ ਹੋ ਜੀ ਜਿਹੜਾ ਰਿਪੋਰਟ ਫੋਰ ਜਿਹੜਾ ਦੇਖੋ ਜੀ ਦੇਖੋ ਜੀ ਦੇਖੋ ਮੈਂ ਸਟ ਦਾ ਮੈਂਬਰ ਹਾਂ ਜੀ ਗੁਰਬੰਦ ਸਿੰਘ ਵੈਸ ਸਟਡੈਂਟ ਪੁਲਿਸ ਮੈਂ ਅੱਜ ਇੱਥੇ ਐਸਜੀਪੀਸੀ ਤੋਂ ਜਿਹੜੀ 108 ਆਪਣਾ ਚੱਲ ਰਹੀ ਹੈ 68 ਨੰਬਰ ਐਫਆਈਆ ਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਉਹਦੇ 'ਚ ਕੁਛ ਰਿਕਾਰਡ ਚਾਹੀਦਾ ਸੀ ਰਿਕਾਰਡ ਲੈਣ ਵਾਸਤੇ ਪਹਿਲਾਂ ਮੈਂ 13 ਜਨਵਰੀ ਨੂੰ ਆਇਆ ਸੀ ਲੇਕਿਨ ਉਸ ਦਿਨ ਰਿਕਾਰਡ ਅਵੇਲੇਬਲ ਨਹੀਂ ਹੋਇਆ ਸਾਨੂੰ ਗੱਤਾ ਨਹੀਂ ਆਜ ਫੇਰ ਮੈਂ ਰਿਕਾਰਡ ਲੈਣ ਵਾਸਤੇ ਆਇਆ ਲੇਕਿਨ ਅੱਜ ਵੀ ਸਾਨੂੰ ਰਿਕਾਰਡ ਮਿਲਿਆ ਨਹੀਂ ਹੁਣ ਸਾਨੂੰ ਕਿਹਾ ਗਿਆ ਕਿ ਕੱਲ ਆ ਕੇ ਸੀ ਰਿਕਾਰਡ ਸਾਨੂੰ ਪ੍ਰੋਵਾਈਡ ਕੀਤਾ ਜਾਊਗਾ ਸਿਟ ਦੁਬਾਰਾ ਕੱਲ ਆਊਗੀ ਰਿਕਾਰਡ ਲਵਾਂਗੇ ਰਿਕਾਰਡ ਲੈਣ ਤੋਂ ਬਾਅਦ ਐਸਪਰ ਲਾ ਫਿਰ ਜੋ ਪ੍ਰोसीਡਿੰਗਸ ਹੈਗੀਆਂ ਇਨਵੈਸਟੀਗੇਸ਼ਨ ਯੋ ਅੱਗੇ ਚੱਲੇਗੀ ਕਿ ਸੀ ਪੀ ਸੀ ਦੇ ਜਿਹੜੇ ਵਕੀਰ ਸੀ ਉਹਨਾਂ ਨੇ ਹਾਈ ਕੋਰਟ ਦੇ ਵਿੱਚ ਇਸ ਤਰ੍ਹਾਂ ਦੇ ਨਾਲ ਕਿਹਾ ਸੀ 27 28 36 ਆ ਕੇ ਆਪਣਾ ਰਿਪੋਰਟ ਲੈ ਸਕਦੇ ਹਾਂ 29 ਤਰੀਕ ਤੱਕ ਜੀ ਜੀ ਜਿਹੜੀ ਤੁਸੋਂ ਰਿਕਾਰਡ ਮਹੀਆ ਨਹੀਂ ਕਰਾਇਆ ਗਿਆ ਦੇਖੋ ਅੱਜ ਇਹ ਕਹਿ ਰਹੇ ਨੇ ਵੀ ਸਾਨੂੰ ਉਹਨਾਂ ਨੇ ਕੋਈ ਰੀਜ਼ਨ ਨਹੀਂ ਦਿੱਤਾ ਸਾਨੂੰ ਉਹਨਾਂ ਨੇ ਇਹ ਕਿਹਾ ਵੀ ਅਸੀਂ ਰਿਕਾਰਡ ਤੁਹਾਨੂੰ ਕੱਲ ਮਹੀਆ ਕਰਾਵਾਂ ਅਸੀਂ ਕੱਲ ਆ ਕੇ ਰਿਕਾਰਡ ਲਵਾਂਗੇ ਪਰ ਹਾਂ ਜੀ ਤੱਕ ਮੌਜੂਦ ਰਹਿਣਗੇ ਐਸ்சிਪੀਸੀ ਦੇ ਉਹਨਾਂ ਦੇ ਦੇਖੋ ਸਾਨੂੰ ਛੋਟੀ ਹੀ ਦਿੱਤੀ ਗਈ ਹੈ ਸਾਨੂੰ ਜੀ ਕਿਸੇ ਵੀ ਇਹ ਨਹੀਂ ਹੈ ਵੀ ਕੌਣ ਅਹੁਦੇਦਾਰ ਮੌਜੂਦ ਰਹਿਣ ਸਾਡਾ ਮਤਲਬ ਰਿਕਾਰਡ ਨਾਲ ਹੈ ਸਾਨੂੰ ਰਿਕਾਰਡ ਕੋਈ ਪ੍ਰਮੇਸ਼ਕ ਆਫਿਸ ਦੇ ਕੋਈ ਵੀ ਆਫਿਸ ਬੀਰਰ ਦੇ ਦੇਣ ਸਾਨੂੰ ਸਾਡਾ ਰਿਕਾਰਡ ਚਾਹੀਦਾ ਹੈ ਪ੍ਰਧਾਨ ਜੀ ਨੇ ਹੁਣ ਉਹਨਾਂ ਦੀ ਇੱਕ ਮਿੰਟ ਜੀ ਉਹਨਾਂ ਦੀ ਉਹਨਾਂ ਦੀ ਮਰਜ਼ੀ ਹੈ ਜੀ ਲੇਕਿਨ ਸਾਨੂੰ ਤਾਂ ਰਿਕਾਰਡ ਚਾਹੀਦਾ ਸੀ ਸਿਰਫ ਕਾਲ ਲੈਣ ਦੀ ਐਸ.ਜੀ.ਪੀ.ਸੀ ਕਹਿ ਰਹੀ ਹੈ ਕਿ ਐਸ.ਆਈ.ਟੀ ਨੇ ਸਾਡੇ ਤੱਕ ਕੋਈ ਅਪਰੋਚ ਹੀ ਨਹੀਂ ਕੀਤੀ ਹਾਈ ਕੋਰਟ ਤੋਂ ਨਵੇਂ ਬਿਆਨਸਿਕਾ ਦੇਖੋ ਜੇ ਹਾਈ ਕੋਰਟ ਜੋ ਵੀ ਸਟੇਟਮੈਂਟ ਹੈ ਉਹ ਆਨਰੇਬਲ ਹਾਈ ਕੋਰਟ ਦੇ ਵਿੱਚ ਪੈਂਡਿੰਗ ਹੈ ਹਾਈ ਕੋਰਟ ਦੇ ਵਿੱਚ ਜਿਹੜਾ ਮੈਟਰ ਪੈਂਡਿੰਗ ਹੈ ਉਹ ਸਬਜੂਡਾਈਜ਼ ਹੈ ਮੈਂ ਉਹਦੇ ਰਿਗਾਰਡਿੰਗ ਕੁਝ ਇੱਥੇ ਕਹਿੰਦਾ ਲੇਕਿਨ ਜਿਹੜੀ ਕਾਹਤ ਕੋਈ ਅਸਲੀਅਤ ਕੀ ਹੈ ਰਿਕਾਰਡ ਦੇ ਵਿੱਚ ਜਿਹੜੀ ਕਰੀ ਤੋਂ ਮੰਨਤੀ ਕੀਤੀ ਹੈ ਉਹ ਮੰਗ ਦੇ ਵਿੱਚ ਰਿਕਾਰਡ ਕੀ ਕੁਝ ਹੈ ਰਿਕਾਰਡ ਦੀ ਪੂਰੀ ਲਿਸਟ ਮੈਂ ਪ੍ਰੋਵਾਈਡ ਕਰਤੀ ਹੈ ਜੀ ਅੰਦਰ ਪਹਿਲਾਂ ਵੀ ਐਪਲੀਕੇਸ਼ਨ ਦੇ ਵਿੱਚ ਮੈਂ ਰਿਕਾਰਡ ਦੀ ਜੋ ਸਾਨੂੰ ਰਿਕਾਰਡ ਚਾਹੀਦਾ ਉਹ ਹੈ ਰਿਟਰਨ ਦਿੱਤਾ ਹੋਇਆ ਜੀ ਅੱਜ ਉਹਦੀ ਕਾਪੀ ਮੈਂ ਫੇਰ ਦਤੀ ਆ ਜੋ ਰਿਕਾਰਡ ਸਾਨੂੰ ਚਾਹੀਦਾ ਅਸੀਂ ਅੰਦਰ ਰਿਟਰਨ ਦਿੱਤਾ ਸੀ ਸਰ ਸਾਹਿਬ ਜਿਹੜਾ ਬੰਗੇ ਦੇ ਵਿੱਚ ਜਿਹੜਾ ਕੰਮ ਹੋਇਆ ਸੀਗਾ ਕਿੰਨੇ ਉਥੋਂ ਸ਼ੁਰੂ ਮਿਲੇ ਸੀਗੇ ਕਿਉਂਕਿ ਹਰਪਾਜੀਮਾ ਸਾਹਿਬ ਵੀ ਸਿੱਟ ਰਿਪੋਰਟਸ ਕਰਦੇ ਦੇਖੋ ਜੀ ਦੇਖੋ ਜੀ ਇਨਵੈਸਟੀਗੇਸ਼ਨ ਦਾ ਕੋਈ ਵੀ ਜਿਹੜੀ ਚੀਜ਼ ਹੈ ਉਹ ਮੈਂ ਇਸ ਪਲੇਟਫਾਰਮ ਤੇ ਡਿਸਕਲੋਜ਼ ਨਹੀਂ ਕਰਨੀ ਉਹ ਮੈਟਰ ਆਫ ਇਨਵੈਸਟੀਗੇਸ਼ਨ ਹੈ ਜੀ ਇਨਵੈਸਟੀਗੇਸ਼ਨ ਚ ਉਤਰਾ ਚੜਾਉ ਹੁੰਦੇ ਆ ਉਹ ਇਨਵੈਸਟੀਗੇਸ਼ਨ ਕਮਿਟੀ ਸੀ ਇਹ ਜਾਣਕਾਰੀ ਜੀ 169 ਤੋਂ ਮਿਲੇ ਤੁਹਾਨੂੰ ਮੈਂ ਕਹਿੰਦਾ ਜੀ ਇਨਵੈਸਟੀਗੇਸ਼ਨ ਦੇ ਰਿਲੇਟਡ ਮੈਂ ਕਿਸੇ ਚੀਜ਼ ਬਾਰੇ ਕਮੈਂਟ ਨਹੀਂ ਕਰਦਾ ਸਰਕਾਰ ਬਾਦ ਸੀਮਾ ਜੀ ਨੇ ਇਹ ਗੱਲ ਕਹੀ ਹੈ ਕਿ ਸਿੱਟ ਨੇ ਇਨਫੋਰਮੇਸ਼ਨ ਗਲਤ ਦਿੱਤੀ ਸੀ ਕਿ ਸਰ ਉਹਤੇ ਤੇ ਦੱਸ ਸਕਦੇ ਦੇਖੋ ਜੀ ਮੈਂ ਇਸ ਚੀਜ਼ ਬਾਰੇ ਕਿਸੇ ਬਾਰੇ ਕੋਈ ਕਮੈਂਟ ਨਹੀਂ ਕਰਨਾ ਜੀ ਸਾਡਾ ਸਿਰਫ ਇਨਵੈਸਟੀਗੇਸ਼ਨ ਦਾ ਮਸਲਾ ਹੈ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਜੀ ਇਨਵ ਜੀ ਇਹ ਬੰਗਾ ਦੀ ਗੱਲ ਨਹੀਂ ਕਰ ਰਹੇ ਅਸੀਂ ਐਫ ਆਈ ਆਰ ਨੰਬਰ 168 ਦੀ ਗੱਲ ਕਰ 168 ਦੇ ਵਿੱਚ ਸੁਣੋ ਜੀ ਮੇਰੀ ਸੁਣੋ ਸੁਣੋ ਪਲੀਜ਼ ਪਲੀਜ਼ ਵਰਡਸ ਨਾ ਮੇਰੇ ਮੁਝ ਪਾਉ ਜੀ 168 ਨੰਬਰ ਐਫ ਆਈ ਆਰ ਦੀ ਅਸੀਂ ਤਫਤੀਸ਼ ਕਰ ਰਹੇ ਆ ਉਸ ਤਫਤੀਸ਼ ਦੇ ਬਾਅਦ ਜਿਹੜੀ ਗੁਰੂਗ੍ਰਾਂਧ ਸਾਹਿਬ ਦੇ ਮਿਸਿੰਗ ਸਰੂਪਾ ਵਾਰਿਆ ਉਹਦੇ ਬਾਰੇ ਤਫਤੀਸ਼ ਚੱਲ ਰਹੀ ਹੈ ਜੀ ਉਹ ਤਫਤੀਸ਼ ਲੌਜੀਕਲ ਐਂਡ ਤੱਕ ਜਾ ਰਹੀ ਹੈ ਕੋਈ ਟਾਈਮ ਦਿੰਦਾ ਤੁਹਾਨੂੰ ਸਰ ਕੱਲ ਦਾ ਟਾਈਮ ਦਿੰਦਾ ਉਹਨਾਂ ਨੇ ਕੋਈ ਕੀ ਕਹਿ ਰਹੇ ਜੀ ਸਾਨੂੰ ਕੱਲ ਦਾ ਟਾਈਮ ਦੇਣਗੇ ਜੀ ਸਾਨੂੰ ਕੱਲ ਦਾ ਜੋ ਵੀ ਟਾਈਮ ਮਿਲੂਗਾ ਸੀ ਉਸ ਟਾਈਮ ਇੱਥੇ ਬਾਕੀ ਹਲੇ ਟਾਈਮ ਨਹੀਂ ਦਿੱਤਾ ਗਿਆ ਜੀ ਪੈਂਸਾ ਸਾਹਿਬ ਹਲੇ ਟਾਈਮ ਦਿੱਤਾ ਗਿਆ ਕੋਈ ਚੀਜ਼ ਸਾਨੂੰ ਸਾਨੂੰ ਅੰਦਰੋਂ ਇੱਕ ਸਾਨੂੰ ਅੰਦਰੋਂ ਇਹੀ ਮੈਸੇਜ ਮਿਲਿਆ ਜੀ ਕਿ ਕੱਲ ਅਸੀਂ ਤੁਹਾਨੂੰ ਰਿਕਾਰਡ ਪ੍ਰੋਵਾਈਡ ਕਰਾਂਗੇ ਐਸਜੀਪੀਸੀ ਪ੍ਰਧਾਨ ਇੱਥੇ ਪਹੁੰਚਣਗੇ ਰਿਕਾਰਡ ਦੇਣ ਦੇ ਦੇਖੋ ਜੀ ਐਸਜੀਪੀਸੀ ਸਹਿਯੋਗਤਾ ਸੀ ਉਸ ਵਕਤ ਮੰਨਾਂਗੇ ਜੀ ਜਦੋਂ ਸਾਡਾ ਰਿਕਾਰਡ ਸਾਨੂੰ ਦਿੱਤਾ ਜਾਊਗਾ ਅਜੇ ਸਾਨੂੰ ਛੋਟੀ ਦਿੱਤੀ ਗਈ ਹੈ ਕਿ ਤੁਹਾਨੂੰ ਰਿਕਾਰਡ ਪ੍ਰੋਵਾਈਡ ਕੀਤਾ ਜਾਊਗਾ 10 ਟਾਈਮ ਸਾਨੂੰ ਰਿਕਾਰਡ ਨਹੀਂ ਮਿਲਿਆ ਰਿਕਾਰਡ ਮਿਲਣ ਤੋਂ ਬਾਅਦ ਹੀ ਅਸੀਂ ਤੁਹਾਨੂੰ ਦੱਸਾਂਗੇ ਜੀ ਕਿ ਸਹਿਯੋਗ ਪੂਰਾ ਹੋ ਰਿਹਾ ਹੈ ਦੇਖੋ ਜੀ ਦੇਖੋ ਮੈਂ ਤੁਹਾਨੂੰ ਪਲੀਜ਼ ਇੱਕ ਮੇਰੀ ਗੱਲ ਸੁਣਾ ਇਨਵੈਸਟੀਗੇਸ਼ਨ ਦੇ ਰਿਲੇਟਡ ਮੈਂ ਤੁਹਾਨੂੰ ਇਨਵੈਸਟੀਗੇਸ਼ਨ ਇਨਵੈਸਟੀਗੇਸ਼ਨ 328 ਰੁਪਏ ਨੂੰ ਲੈ ਕੇ ਆ ਜੀ ਲੇਕਿਨ ਇਨਵੈਸਟੀਗੇਸ਼ਨ ਦੇ ਵਿੱਚ ਕੀ ਹੁੰਦਾ ਉਹ ਮੈਂ ਤੁਹਾਨੂੰ ਡਿਸਕਲੋਜ਼ ਨਹੀਂ ਕਰ ਸਕਦਾ ਠੀਕ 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 ਸੱਚੀ ਕਿਸ ਤਰ੍ਹਾਂ ਦੇ ਮੈਡਮ ਐਫਆਈਆਰ ਦੇ ਵਿੱਚ ਕੁਝ ਬਦਲਾਅ ਐ ਐਫਆਈਆਰ ਦੇ ਵਿੱਚ ਕੁਝ ਬਦਲਾਅ ਕੀਤੇ ਕਰੋ ਨਹੀਂ ਐਫਆਈਆਰ ਦੇ ਵਿੱਚ ਐਫਆਈਆਰ ਦੇ ਵਿੱਚ ਕੋਈ ਬਦਲਾਅ ਨਹੀਂ ਜੀ ਬਾਕੀ ਇਹ ਇਨਵੈਸਟੀਗੇਸ਼ਨ ਹੈ ਇਨਵੈਸਟੀਗੇਸ਼ਨ ਦੇ ਵਿੱਚ ਜੋ ਜੋ ਫੈਕਟਸ ਜਿਸ ਤਰ੍ਹਾਂ ਸਾਹਮਣੇ ਆਉਣਗੇ ਉਹਦੇ ਅਕੋਰਡਿੰਗਲੀ ਐਸ ਪਰ ਲਾ ਕਾਨੂੰਨੀ ਕਾਰਵਾਈ ਸਰ ਰਿਪੋਰਟ ਕਿਹੜਾ ਕਿਹੜਾ ਥੋੜੀ ਜਾਣਕਾਰੀ ਦੇ ਸਕਦੇ ਕਿਸ ਤਰੀਕੇ ਦਾ ਰਿਕਾਰਡ ਹੈ ਜਿਹੜਾ ਐਸਪੀਸੀ ਨਹੀਂ ਦੇ ਰਹੀ ਹਲੇ ਤੱਕ ਦੇਖੋ ਰਿਕਾਰਡ ਦੀ ਜੋ ਸਾਨੂੰ ਰਿਕਾਰਡ ਚਾਹੀਦਾ ਜੀ ਉਹ ਰਿਕਾਰਡ ਮੈਂ ਪੂਰਾ ਸੀਰੀਅਲ ਵਾਈਜ਼ ਸਾਰਾ ਐਸਪੀਸੀ ਤੋਂ ਡਿਮਾਂਡ ਕੀਤੀ ਹੋਈ ਆ ਐਸਪੀਸੀ ਨੂੰ ਪਤਾ ਜੀ ਸਾਨੂੰ ਕੀ ਸਰ ਜਾਂਚ ਅੱਗੇ ਕਿੱਥੇ ਤੱਕ ਚੱਲ ਰਹੀ ਹੈ ਕਿਉਂਕਿ ਹੋਰ ਵੀ ਲੋਕ ਕਈ ਜਿਹੜੇ ਆ ਉਹ ਗ੍ਰਿਫਤ ਤੋਂ ਬਾਹਰ ਹੈ ਪੁਲਿਸ ਦੇ ਦੇਖੋ ਜੀ ਇਨਵੈਸਟੀਗੇਸ਼ਨ ਬਿਲਕੁਲ ਫੇਅਰ ਚੱਲੂਗੀ ਇਹ ਇੱਕ ਮਸਲੇ ਇਹ ਜਿਹੜੀ ਇਨਵੈਸਟੀਗੇਸ਼ਨ ਚੱਲਦੀ ਹੈ ਇਹ ਬਹੁਤ ਸੈਂਸਿਟਿਵ ਮੈਟਰ ਹੈ ਇਸ ਕਰਕੇ ਮर्यादा ਨੂੰ ਉਚਤਮ ਰੱਖਦੇ ਹੋਏ ਤੇ ਇਨਵੈਸਟੀਗੇਸ਼ਨ ਨੂੰ ਐਸ ਪਰ ਲਾ ਇਹਦੇ ਲੌਜੀਕਲ ਐਂਡ ਤੱਕ ਲਿਜਾਇਆ ਜਾਵੇ ਠੀਕ ਹੈ ਸਰ ਸਹੀ ਬਰੀ